ਯਾਰ ਅੱਜ ਮੈਂ ਔਜਲਾ ਸਾਹਿਬ ਤੇ तमाम सारे ਸਾਥੀਆਂ ਦੇ ਨਾਲ ਗੁਰੂ ਘਰ ਦੇ ਸਾਂਝੀ ਵਾਰਤਕ ਦਾ ਜਿਹੜੇ ਪ੍ਰਤੀਕ ਹੈ ਉੱਥੇ ਮੈਂ ਨਕਮਸਤ ਖੋਣ ਵਾਸਤੇ ਆਇਆ ਹਾਂ ਜੀ ਔਰ ਜਿਸ ਪ੍ਰਕਾਰ ਈ ਔਜਲਾ ਸਾਹਿਬ ਨੇ ਵੀ ਮੈਨੂੰ ਜਾਣਕਾਰੀ ਦਿੱਤੀ ਤੇ ਮੀਡੀਆ ਦੇ ਰਾਹੀਂ ਵੀ ਇਹ ਜਾਣਕਾਰੀ ਮਿਲੀ ਕਿਸ ਪ੍ਰਕਾਰ ਸਾਡੇ ਇਸ ਅਸਥਾਨ ਨੂੰ ਮਗਰਲੇ ਕਈ ਦਿਨਾਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਐ ਈਮੇਲ ਦੇ ਰਾਹੀਂ ਮੈਨੂੰ ਲੱਗਦਾ ਕਿ ਇਹ ਬੜੀ ਦੁਖਦਾਈ ਘਟਨਾ ਐ ਬੜਾ ਦੁਖਦਾਈ ਘਟਨਾ ਕਰਮ ਐ ਕਿਉਂਕਿ ਇੱਥੇ ਨਾ ਕੋਈ ਜਾਤ ਪਾਤ ਐ ਇਹ ਸਭ ਦਾ ਸਾਂਝਾ ਘਰ ਐ ਜਿਹੜਾ ਸਾਡੇ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਐ ਔਰ ਇੱਥੇ ਆ ਕੇ ਸਭ ਦੀਆਂ ਨਾ ਕੇਵਲ ਸਿੱਖਾਂ ਦੀਆਂ ਹਰ ਵਿਅਕਤੀ ਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਐ ਅਰਦਾਸਾਂ ਪੂਰੀਆਂ ਹੁੰਦੀਆਂ ਐ ਇਸ ਘਰ ਤੇ ਜਦੋਂ ਬੰਦਾ ਆਉਂਦਾ ਐ ਤੇ ਉੱਥੋਂ ਫਿਰ ਕੁਝ ਨਾ ਕੁਝ ਲੈ ਕੇ ਜਾਂਦਾ ਐ ਉਸ ਘਰ ਦੇ ਵਾਸਤੇ بڑے بڑے ਇੱਥੇ ਹਮਲੇ ਹੋਏ ਬੜੀਆਂ ਬੜੀਆਂ ਘਟਨਾ ਕਰਮ ਹੋਏ ਬੜੀਆਂ ਬੜੀਆਂ ਤਾਕਤਾ ਇੱਧਰ ਉਧਰ ਮਾੜੇ ਹਾਲਾਤ ਰਹੀ ਪੰਜਾਬ ਦੇ ਲੇਕਿਨ ਇਸ ਘਰ ਨੂੰ ਹਮੇਸ਼ਾ ਜਿਹੜੀਆਂ ਪਰੰਪਰਾਵਾਂ ਸਨ ਆਪਣੀਆਂ ਪਾਰਟੀਆਂ ਤੋਂ ਆਸੇ-ਪਾਸੇ ਉੱਪਰ ਉੱਠ ਕੇ ਹਰ ਆਪਣੀਆਂ ਧਰ ਬਹੁਤ ਪਾਸੇ ਉੱਪਰ ਉੱਠ ਕੇ ਇਸ ਘਰ ਦੀ ਗੱਲ ਹਮੇਸ਼ਾ ਕੀਤੀ ਸੋ ਇਹ ਜਿਹੜੀ ਈਮੇਲ ਆ ਰਹੀ ਹੈ ਮੈਨੂੰ ਮੈਂ ਸ਼ਰਮਿੰਦਾ ਹਾਂ ਮੈਂ ਵੀ ਮੈਂਬਰ ਆਫ ਪਾਰਲੀਮੈਂਟ ਹਾਂ ਕਿ ਹਜੇ ਤੱਕ ਸਾਡੀਆਂ ਸਰਕਾਰਾਂ ਨੇ ਜੇ ਇਸ ਘਰ ਨੂੰ ਜਿਸ ਪ੍ਰਕਾਰ ਦੀਆਂ ਧਮਕੀ ਭਰੀਆਂ ਈਮੇਲਾਂ ਆ ਰਹੀਆਂ ਹਨ ਉਹਨਾਂ ਬਾਰੇ ਹਜੇ ਕੋਈ ਕੌਗਨੀਸੈਂਸ ਨਹੀਂ ਲਿਆ ਯਾਨੀ ਉਹਨਾਂ ਤੇ ਕਿਸੇ ਪ੍ਰਕਾਰ ਦਾ ਕੋਈ ਨਾਤਾ ਸਰਕਾਰ ਦਾ ਦੋ ਦਿਨ ਸੈਸ਼ਨ ਚੱਲਿਆ ਤਿੰਨ ਦਿਨ ਉਹਦੇ ਵਿੱਚ ਇਹਰੇ ਬਾਰੇ ਜਾਣਕਾਰੀ ਦਿੱਤੀ ਗਈ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਾਂ ਪੰਜਾਬ ਦੀ ਸਰਕਾਰ ਵੱਲੋਂ ਤੇ ਨਾ ਹੀ ਕੇਂਦਰ ਸਰਕਾਰ ਨੇ ਕਿਸੇ ਪ੍ਰਕਾਰ ਦੀ ਕੋਈ ਗੱਲਬਾਤ ਟਿੱਪਾ ਟਿੱਪਨੀ ਕੀਤੀ ਕਿਉਂਕਿ ਇਹ ਕੋਈ ਛੋਟਾ ਸਥਾਨ ਤਾਂ ਨਹੀਂ ਹੈ ਸਾਈਬਰ ਕ੍ਰਾਈਮ ਤਾਂ ਦੇਸ਼ ਦੇ ਅੰਦਰ ਉਰਜਾਣਾ ਹੁੰਦੇ ਆ ਲੇਕਿਨ ਇਸ ਤਰ੍ਹਾਂ ਦੇ ਹੁਣ ਤੱਕ ਦੇਸ਼ ਦੇ ਗ੍ਰਹਿ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਦੇ ਤੇ ਕੋਈ ਨਾ ਕੋਈ ਵੱਡਾ ਉਪਰਾਲਾ ਕਰਨਾ ਚਾਹੀਦਾ ਸੀਗਾ ਤੇ ਪੁਲਿਸ ਦਾ ਦਾਵਾ ਹੈ ਕਿ ਅਸੀਂ ਉਸ ਈਮੇਲ ਵਾਲੇ ਨੂੰ ਫੜ ਲਿਆ ਲੇਕਿਨ ਇਸ ਤੋਂ ਬਾਅਦ ਜਾਣਕਾਰੀ ਦੇ ਮੁਤਾਬਕ ਕਿ ਈਮੇਲ ਦੁਬਾਰਾ ਆਈ ਹੈ ਉਹਦੇ ਚੋਂ ਨੇ ਈਮੇਲ ਜਿਹਨੇ ਲਿਖੀ ਉਹਨੇ ਕਿਹਾ ਕਿ ਪੁਲਿਸ ਨੇ ਗਲਤ ਬੰਦਾ ਫੜਿਆ ਹੈ ਇਹਦਾ ਮਤਲਬ ਤੁਸੀਂ ਦੇਖੋ ਕਿੰਨਾ ਸ਼ਾਤਰ ਆਦਮੀ ਹੋਏਗਾ ਮੈਂ ਤੇ ਉਹਦਨਾ ਸਾਹਿਬ ਗੱਲ ਕਰ ਰਹੀ ਸੀ ਕਿ ਜਿਹੜਾ ਬੰਦਾ ਹਜੇ ਤੱਕ ਪੰਜਾਬ ਪੁਲਿਸ ਦੀ ਜਾਂ ਸਰਕਾਰ ਦੀਆਂ ਨਜ਼ਰਾਂ ਤੋਂ ਇੰਨੇ ਦਿਨਾਂ ਤੋਂ ਬਚ ਰਿਹਾ ਹੈ ਇਸ ਸਥਾਨ ਤੇ ਤਾਂ ਕੋਈ ਪਰਿੰਦਾ ਵੀ ਅਗਰ ਪਰ ਮਾਰਦਾ ਹੈ ਮੈਂ ਸਮਝਦਾ ਕਿ ਉਹਰੇ ਵੀ ਖਬਰ ਹੋਣੀ ਚਾਹੀਦੀ ਹੈ ਸਰਕਾਰਾਂ ਨੂੰ ਦੋਨਾਂ ਸਰਕਾਰਾਂ ਦਾ ਬਹੁਤ ਵੱਡਾ ਨੈਟਵਰਕ ਹੈਗਾ ਔਰ ਮੈਂ ਕਹਿੰਦਾ ਕਿ ਦੋਨੋਂ ਸਰਕਾਰਾਂ ਕਿਉਂਕਿ ਇੱਥੇ ਆਈਬੀ ਦੇ ਲੋਕ ਵੀ ਨੇ ਪੰਜਾਬ ਦੇ ਅੰਦਰ ਇੰਟੈਲੀਜੈਂਸ ਬਿਊਰੋ ਜਿਹਨੂੰ ਸਿੱਧੀ ਸਿੱਧੀ ਗ੍ਰਹਿ ਮੰਤਰੀ 딜 ਕਰਦੇ ਨੇ ਇੱਥੇ ਆਫਿਸਿਸ ਐਨਆਈਏ ਦੇ ਵੀ ਨੇ ਔਰ ਪੰਜਾਬ ਸਰਕਾਰ ਦਾ ਵੀ ਇੱਕ ਇੰਟੈਲੀਜੈਂਸ ਵਿੰਗ ਹੈਗਾ ਹੁਣ ਤੱਕ ਔਰ ਸਾਈਬਰ ਵਿੰਗ ਹੈਗਾ ਉਰੇ ADGP ਲਾਏ ਜਾਂਦੇ ਨੇ ਲੇਕਿਨ ਅਫਸੋਸ ਦੀ ਗੱਲ ਹੈਗੀ ਕਿ ਹਜੇ ਤੱਕ ਅਸੀਂ ਉਹ ਵਿਅਕਤੀ ਦੀ ਤਲਾਸ਼ ਨਹੀਂ ਕਰ ਸਕੇ ਮੈਂ ਹੁਣੇ ADGP ਲਾਅ ਐਂਡ ਆਰਡਰ ਨਾਲ ਗੱਲ ਕੀਤੀ ਸੀ ਅਰਪਿੰਦ ਸ਼ੁਕਲਾ ਜੀ ਨਾਲ ਡੀਜੀਪੀ ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ ਔਰ ਮੈਂ ਔਜਲਾ ਸਾਹਿਬ ਨੂੰ ਕਿਉਂਕਿ ਇਹਨਾਂ ਨੂੰ ਵੀ ਉਹ ਈਮੇਲ ਦੀ ਕਾਪੀ ਇਹਨਾਂ ਕੋਲ ਹੈਗੀ ਆ ਮੈਂ ਹੋਮ ਅਫੇਅਰ ਕਮੇਟੀ ਦਾ ਮੈਂਬਰ ਆ ਸਟੈਂਡਿੰਗ ਕਮੇਟੀ ਦਾ 22 ਤਰੀਕ ਨੂੰ ਉਹਦੀ ਮੀਟਿੰਗ ਹੈਗੀ ਹੈ ਔਰ ਹੈਵੀ ਸਾਈਬਰ ਕ੍ਰਾਈਮ ਤੇ ਅਸੀਂ ਮਗਰਲੇ ਦਿਨਾਂ ਤੋਂ ਸਾਈਬਰ ਕ੍ਰਾਈਮ ਤੇ ਚਰਚਾ ਕਰ ਰਹੇ ਹਾਂ ਸੀਬੀਆਈ ਦੇ ਲੋਕਾਂ ਨਾਲ ਐਨਆਈਏ ਦੇ ਲੋਕਾਂ ਨਾਲ ਕਿ ਇਹ ਸਾਈਬਰ ਕ੍ਰਾਈਮ ਕਿਉਂ ਵਧ ਰਿਹਾ ਬੈਂਕਸ ਦੇ ਲੋਕਾਂ ਨਾਲ ਸੈਬੀ ਦੇ ਲੋਕਾਂ ਨਾਲ ਇਹ ਮੈਂ 22 ਤਰੀਕ ਨੂੰ ਅਜਲਾਸ ਅਬਦੁੱਲ ਜਿਹੜੀ ਕੋਲੇ ਚਿੱਠੀ ਆ ਉਹਨੂੰ ਲੈ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਸ ਸਟੈਂਡਿੰਗ ਕਮੇਟੀ ਦੇ ਵਿੱਚ ਇਹ ਗੱਲ ਚੱਕਾਂਗਾ ਕਿ ਇੰਨੀ ਦੇਰੀ ਕਿਉਂ ਹੈ ਇਹਨੂੰ ਇਮੀਡੀਏਟਲੀ ਸਾਨੂੰ ਭਾ ਲੋ ਕਿ ਇਹ ਕੋਣ ਬੰਦਾ ਸਾਨੂੰ ਧਮਕੀ ਭਰੇ ਖੱਤ ਲਿਖ ਰਿਹਾ ਜਾਂ ਚਿੱਠੀ ਲਿਖ ਰਿਹਾ ਨਾਲ ਦੀ ਨਾਲ ਮੈਂ ਇਹਨਾਂ ਨੂੰ ਇੱਕ ਟੈਕਨੀਕਲ ਲੜਕਾ ਹੈਗਾ ਜਿਹੜਾ ਸਾਈਬਰ ਸਿਕਿਉਰਿਟੀ ਦਾ ਕਾਫੀ ਵੱਡਾ ਇੰਟਰਪ੍ਰੈਨਿਅਰ ਹੈਗਾ ਉਹਰੇ ਬਾਰੇ ਵੀ ਮੈਂ ਮੈਨੇਜਰ ਸਾਹਿਬ ਨੂੰ ਉਹਦਾ ਨਾਮ ਦੱਸ ਕੇ ਆਇਆ दी दी कि ਤੁਸੀਂ ਹੋਰੇ ਨਾਲ ਇੱਕ ਸੰਪਰਕ ਕਰੋ ਤਾਂ ਜੋ ਪਰ ਉਹ ਲਾਅ ਐਂਡ ਆਰਡਰ بیਜੀਪੀ ਨੂੰ ਵੀ ਮੈਂ ਦੱਸਿਆ ਕਿ ਉਹਨਾਂ ਨਾਲ ਸੰਪਰਕ ਕਰੋ ਤਾਂ ਜੋ ਜੇ ਤੁਹਾਡੇ ਕੋਲ ਉਹ ਟੂਲਸ ਨਹੀਂ ਹੈ अवेलेबल ਜਾਂ ਤੁਹਾਡੇ ਕੋਲ ਟੈਕਨੀਕਲ ਬੰਦੇ ਨਹੀਂ ਹੈ ਉਹ ਵੈਸੇ ਤਾਂ ਇਹ ਨਲਕੀ ਹੈ ਪੰਜਾਬ ਦੀ ਸਰਕਾਰ ਦੀ ਕਿ ਸਾਈਬਰ ਕ੍ਰਾਈਮ ਦਿਨ ਬਦਨ ਵਧਦੇ ਇਹਨਾਂ ਕੋਲੇ ਟੈਕਨੀਕਲਸ ਬੰਦੇ ਹੀ ਹੋਣਗੇ ਜੇ ਤੁਹਾਨੂੰ ਨਹੀਂ ਸਮਝ ਆ ਰਿਹਾ ਤਾਂ ਉਹ ਪ੍ਰਾਈਵੇਟ ਇੰਟਰਪ੍ਰੀਨਿਅਰ ਨਾਲ ਗੱਲਬਾਤ ਕਰਕੇ ਇਹਦਾ ਜਲਦ ਜੁਲਦ ਮਸਲਾ ਹੱਲ ਹੋਣਾ ਚਾਹੀਦਾ ਹੋ ਸਕਦਾ ਕੋਈ ਬੇਵਕੂਫ ਹੋਵੇ ਹੋ ਸਕਦਾ ਕੋਈ ਅਗਿਆਨੀ ਹੋਵੇ ਹੋ ਸਕਦਾ ਕੋਈ ਨਸ਼ੇੜੀ ਹੋਵੇ ਲੇਕਿਨ ਹੋ ਸਕਦਾ ਕੋਈ ਸੀਰੀਅਸ ਐਲੀਮੈਂਟ ਵੀ ਹੋਵੇ ਜਿੰਨਾ ਚਿਰ ਉਸ ਵਿਅਕਤੀ ਦਾ ਸਾਨੂੰ ਪਤਾ ਨਹੀਂ ਲੱਗਦਾ ਉਹਨਾਂ ਚਿਰ ਕੀ ਕਹਿ ਸਕਦੇ ਸੋ ਆਸ ਕਰਦਾ ਹੈ ਹੁਣੇ ਹੁਣੇ ਸਰਕਾਰ ਦੇ ਨੁਮਾਇੰਦੇ ਵੀ ਅੰਦਰ ਪਹੁੰਚੇ ਇਹਦੂ ਪਹਿਲਾ ਪਤਾ ਲੱਗਿਆ ਕਿ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਹਨਾਂ ਦੇ ਕੋਲੇ ਲੇ ਜੀ ਇਹਨ ਭਾਈ ਪਿਛਲੇ 6 ਦਿਨ ਤੋਂ ਨਹੀਂ ਬੋੜਿਆ ਤੇ ਅਜਲਾ ਸਾਹਿਬ ਨੇ ਜਦੋਂ ਇਸ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ ਪ੍ਰਤਾਪ ਸਿੰਘ ਬਾਜਵਾ ਨੂੰ ਇੱਥੇ ਸੱਦਿਆ ਮੈਨੂੰ ਸੱਦਿਆ ਆਸੇ ਪਾਸੇ ਹੋਰ ਇਹਨਾਂ ਨੇ ਦਿੱਲੀ ਦੇ ਅੰਦਰ ਪਾਰਲੀਮੈਂਟਰੀਅਨਸ ਨਾਲ ਗੱਲ ਕੀਤੀ ਹੈ ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਆਪ ਦੀ ਸੇਵਾ ਨਿਭਾਉਣੀ ਚਾਹੀਦੀ ਹੈ ਕਿਉਂਕਿ ਇਹ ਗੁਰੂ ਦਾ ਘਰ ਹੈ ਤੇ ਅਸੀਂ ਸਾਰੇ ਇੱਥੇ ਸੇਵਾ ਨਿਭਾਉਣ ਵਾਸਤੇ ਖੜੇ ਹਾਂ ਇਹ ਸਭ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈ ਔਰ ਮੈਂ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਉਪਰਾਲਾ ਕਰਕੇ ਉਸ ਵਿਅਕਤੀ ਦਾ ਇਸ ਇਰਾਰਤੀ ਅੰਸਰ ਦਾ ਜਾਂ ਜੋ ਵੀ ਹੋਵੇ ਕੀ ਹੈ ਉਹ ਰੋਲਾ ਪਾਵਾਂਗੇ ਔਰ ਪੜਤਾਲ ਕਰਾਂਗੇ ਅੱਜ ਬੀਜੇਪੀ ਦੇ ਲੀਡਰ ਆਏ ਸੀ ਉਹ ਕਹਿ ਰਹੇ ਸੀ ਕਿ ਪੰਜਾਬ ਸਰਕਾਰ ਸਾਡੇਗੇ ਦੀ ਅਸੀਂ ਕੰਦ ਕਰਨ ਤਿਆਰ ਆ ਇਸ ਮਾਮਲੇ 'ਤੇ ਕਹਿਣ ਦੀ ਲੋਟ ਹੈਗੀ ਦੋਸਤੋ ਮੈਂ ਮੈਂ ਤਾਂ ਇਹੀ ਕਹਿਣਾ ਚਾਹਣਾ ਹੈ ਤੁਸੀਂ ਈਡੀ ਜਿੱਥੇ ਮਰਜੀ ਭੇਜ ਦਿਨੇ ਹੋ ਤੁਸੀਂ ਜਿੱਥੇ ਮਰਜੀ ਸੀਬੀਆਈ ਭੇਜ ਦਿਨੇ ਹੋ ਜਿੱਥੇ ਮਰਜੀ ਤੁਸੀਂ ਆਪਣੀ NIA ਦੇ ਲੋਕ ਭੇਜਦੇ ਨਿਓ ਜਿੱਥੇ ਮਰਜੀ CBI ਜਾ ਸਕਦੀ ਹੈ ਔਰ ਇਹ ਸਾਰੀਆਂ ਏਜੰਸੀਆਂ ਸਾਈਬਰ ਕ੍ਰਾਈਮ ਦਾ ਇਹ ਮਸਲਾ ਹੈਗਾ ਸਿੱਧੀਆਂ ਜਾ ਕੇ ਫੜ ਸਕਦੀ ਔਰ ਖਾਸ ਕਰਕੇ ਹਰਮੰਦਰ ਸਾਹਿਬ ਦਾ ਇਹਦੇ ਚ ਰਾਜਨੀਤੀ ਨਹੀਂ ਹੋਣੀ ਚਾਹੀਦੀ ਦੋਨੋਂ ਸਰਕਾਰਾਂ ਇਹਦੇ ਚ ਜ਼ਿੰਮੇਦਾਰ ਹੈ ਔਰ ਕਿਸੇ ਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ ਇਹ ਕੋਈ ਹਾਈ ਕੋਰਟ ਨੇ ਜਾਂ ਸਰਕਾਰ ਨੇ ਪਰਮਿਸ਼ਨ ਨਹੀਂ ਦੇਣੀ ਦੋਸਤੋ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਟੈਰਰਰਿਜ਼ਮ ਹੈ ਪੰਜਾਬ ਦੇ ਵਿੱਚ ਸਿੱਧੀ ਐਨਆਈਏ ਲੈ ਬੰਦਾ ਚੱਕ ਕੇ ਲੈ ਜਾਂਦੀ ਹੈ ਸਿੱਧੀ ਬਾਰਡਰ ਸਕਿਉਰਿਟੀ ਫੋਰਸਸ ਦਾ 50 ਕਿਲੋਮੀਟਰ ਦੇ ਰਹੀਏ ਸੋ ਗੱਲ ਬੀਜੇਪੀ ਵਾਲੇ ਰੈਲੇਵੈਂਟ ਕਰਨ ਜਿਹੜੀ ਗੱਲ ਬੰਦ ਦੀ ਹੈ ਇਹ ਸਥਾਨ ਦੀ ਕਿਸੇ ਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ ਇਹੋ ਜੇ ਮਸਲੇ ਬਿਕੋਜ਼ ਸਾਈਬਰ ਕ੍ਰਾਈਮ ਹੈ ਇੰਟਰਨੈਸ਼ਨਲ ਲੈਵਲ ਤੋਂ ਸਰਵਰ ਕ੍ਰਾਈਮ ਹੈ ਕਿੱਥੋਂ ਹੋ ਰਿਹਾ ਉਹਦੇ ਤੇ ਤਾਂ ਕੌਗਨੀਸੈਂਸ ਲੈਣਾ ਹੈ ਕਿਸ ਪ੍ਰਕਾਰ ਦੀ ਪਰ ਸ਼ਰਮ ਇਹਨੂੰ ਇਸ ਗੱਲ ਦੀ ਹੈ ਕਿ ਦੋਨਾਂ ਸਰਕਾਰਾਂ ਦਾ ਇਸ ਉਦੇਤੇ ਵੀ ਕੋਈ ਤਾਲਮੇਲ ਹੈ ਜਾਂ ਨਹੀਂ ਹੈ ਔਰ ਕਿਉਂ ਤਮਾਸ਼ਾ ਕਈ ਆਰੀ ਆਰੀ ਤਾਂ ਮੈਨੂੰ ਲੱਗਦਾ ਹੈ ਕਿ ਇਹ ਕੋਈ ਵੱਡੀ ਸਾਜ਼ਿਸ਼ ਤਾਂ ਵੀ ਅਸੀਂ ਸ਼ਿਕਾਰ ਹੋ ਰਹੇ ਲੱਗਦੇ ਆ ਕਈ ਆਰੀ ਪਰ ਇਸ ਸਮਾਂ ਹਣਤੇ ਜਿਆਦਾ ਬਿਹਤਰੀਨ ਦੱਸਿਆ ਜਾਏਗਾ ਕਿ ਕਿੰਨਾ ਏਜੰਸੀਆਂ ਦੇ ਪਿੱਛੇ ਹੱਥ ਹੈਗਾ ਸੋ ਇਹ ਵੱਡੀ ਸਾਜ਼ਿਸ਼ ਤਾਂ ਵੀ ਪੰਜਾਬ ਸ਼ਿਕਾਰ घटना करने तो शिकार नजर आई गैर जुम्मेदार जिम्मेदार ऐटनाक्रम सब पे सब तो पहला मुख्यमंत्री साहब आना चाहिए सा गलती है मेरी गलती है लेट आए ਪੁਕੀ ਮੈਨੂੰ ਉਹਦੇ ਬਾਰੇ ਪਰ ਔਜਲਾ ਸਾਹਿਬ ਸਾਡੇ ਇਹ ਮੈਂ ਦਾਜਤਾ ਜੀ ਦੇਖੋ ਅਸੀਂ ਜਦੋਂ ਇਹਨਾਂ ਦੇ ਧਾਮੀ ਸਾਹਿਬ ਨੇ ਇਹਨਾਂ ਤੋਂ ਪਹਿਲਾਂ ਦੱਸਿਆ ਨਹੀਂ ਜੀ ਕਿ ਕਿਸੇ ਨੂੰ ਦੋ ਦਿਨ ਤੁਹਾਡਾ ਸੈਸ਼ਨ ਚੱਲ ਰਿਹਾ ਸੀ ਵਿਧਾਨ ਸਭਾ ਦਾ ਔਰ ਬਰਗਾ ਔਰ ਬੇਅਦਬੀਆਂ ਦੇ ਸੈਸ਼ਨ ਚੱਲ ਰਿਹਾ ਰਾਜਾ ਜੀ ਔਰ ਬੇਅਦਬੀਆਂ ਦੇ ਸੈਸ਼ਨ ਦੇ ਉੱਤੇ ਇਹਨਾਂ ਨੇ ਗੱਲ ਦਬਾ ਕੇ ਰੱਖੀ ਜਦ ਕਿ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਿਹਾ ਗਿਆ ਸੀ ਕਿ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਵਾਲ ਹੈ ਕੋਈ ਬੰਦਾ ਵੀ ਝੂਠ ਨਹੀਂ ਬੋਲੂਗਾ ਔਰ ਮੁੱਖ ਮੰਤਰੀ ਸਾਹਿਬ ਨੂੰ ਸੋਮਵਾਰ ਦਾ ਬੰਦਾ ਹੈ ਇੱਥੇ ਆ ਗੁਝੋ ਰਿਹਾ ਉਹਨਾਂ ਨੇ ਦੋ ਦਿਨ ਪੰਜਾਬ ਨੂੰ ਗੁੰਮਰਾਹ ਕੀਤਾ ਇਸ ਗੱਲ ਨਹੀਂ ਜੇ ਮੁੱਖ ਮੰਤਰੀ ਸਾਹਿਬ ਨੂੰ ਉਹਦਾ ਸਭ ਪਤਾ ਨਹੀਂ ਤਾਂ ਫਿਰ ਕ ਸਾਬਾ ਉਹਨਾਂ ਦਾ ਨਾਲ ਨਾਲ ਕਮਿਸ਼ਨ ਨੂੰ ਦੱਸਣਾ ਚਾਹੀਦਾ ਵੀ ਅੱਜ ਪਹਿਲੀ ਮੇਲ ਆਈ ਹੈ ਇਨਕੀ ਪਹੁੰਚੀ ਉਹਨਾਂ ਨੂੰ ਅਪੀਅਰ ਮੈਸੇਜ ਮਿਲਦੀ ਵੀ ਤਾਂ ਕੀਹੋਂ ਸੀ ਐਸਕੇਮ ਸਾਹਿਬ ਸੀਰੀਅਸ ਬਣ ਕੇ ਰੱਖਿਆ ਗਿਆ ਉਹਨਾਂ ਦਾ ਨਾਲ ਮੇਲ ਕੀਤੀ ਹੈ ਕਿ ਤੁਸੀਂ ਗਲਤ ਬੰਦਾ ਪਕੜਿਆ ਹੋਇਆ ਅਸੀਂ ਇਹ ਤੁਹਾਡੀ ਗ੍ਰੇਸ ਤੋਂ ਬਾਹਰ ਆ ਲੰਨ ਪਕੜ ਲਗਾਓ ਤੇ ਚੈਨ ਕਰ ਰਹੇ ਬਾਤਾਂ ਦੇਖੋ ਗੱਲ ਇਹ ਹੈ ਕਿ ਜਿਹੜੀ ਪੰਜਾਬ ਦੀ ਪੁਲਿਸ ਰੀਟੇਨ ਕਰ ਲਿਆ ਤੇ ਕਿਹਨੂੰ ਫੜ ਲਿਆ ਬੁੱਤ ਕਿਹਨੇ ਤੋੜਨ ਦੀ ਕੋਸ਼ਿਸ਼ ਕੀਤੀ ਫੜ ਲਿਆ ਕੋਈ ਹੋਰ ਕੌਣ ਸੀ ਉਹ ਬੰਦਾ ਮੋਗੇ ਦਾ ਈ ਹੋਇਆ ਉਹਰੇ ਨਾਲ ਅਲਟੀਮੇਟਲੀ ਅੱਜ ਤੱਕ ਨਹੀਂ ਪਤਾ ਲੱਗਿਆ ਕੀ ਹੋਇਆ ਮਾਰਨਾ ਕਿਨੂੰ ਸੀ ਇਨਕਾਊਂਟਰ ਕਿਰਾ ਹੋ ਗਿਆ ਕੀ ਨਹੀਂ ਹੋਇਆ ਅੱਜ ਤੱਕ ਨਹੀਂ ਪਤਾ ਲੱਗਿਆ ਸੋ ਕਹਿਣ ਦਾ ਮਤਲਬ ਕੌਣ ਬੰਦਾ ਫੜਿਆ ਕਿਨੂੰ ਡਿਟੇਨ ਕੀਤਾ ਉਹ ਰੱਬ ਜਾਣਦਾ ਜਾਂ ਪੰਜਾਬ ਦੀ ਪੁਲਿਸ ਜਾਣਦੀ ਹੈ ਕਿਉਂਕਿ ਮੇਲ ਹੋਣੀ ਬੰਦ ਹੋਣੀ ਚਾਹੀਦੀ ਸੀ ਜੇ ਬੰਦਾ ਸਹੀ ਫੜਿਆ ਹੁੰਦਾ ਸਾਡੇ ਕੋਲ ਤਾਂ ਸਿੱਧੀ ਗੱਲ ਹੈ ਕਿ 22 ਨੂੰ ਅਸੀਂ ਸੰਤ ਦੇ ਵਿੱਚ ਮੁੱਦਾ ਚੁਪਾਂਗੇ ਮੈਂ ਕਹਿੰਦਾ ਮੈਂ ਤੁਹਾਨੂੰ ਉਹਰੇ ਪੇਪਰ ਭੇਜੂਗਾ ਔਰ ਜਾਂ ਮਿੰਟਸ ਆਫ ਦਾ ਮੀਟਿੰਗ ਹੁੰਦੇ ਆ ਮੈਂ ਸਟੈਂਡਿੰਗ ਕੌਂਸਲ ਹੋਮ ਅਫੇਅਰ ਕਮੇਟੀ ਦਾ ਮੈਂਬਰ ਐ ਜੀ ਜਿਹੜੀ ਬਾਈ ਚਾਂਸ ਮੀਟਿੰਗ ਬਾਈ ਤਰੀਕ ਨੂੰ ਐ ਜੀ ਤੇ ਨਹੀਂ ਮੈਂ ਨਹੀਂ ਰਖਾਈ ਉਹ ਕੁਦਰਤੀ ਸਾਡੀ ਸਾਈਬਰ ਕ੍ਰਾਈਮ ਤੇ ਹੀ ਮੀਟਿੰਗ ਐ ਸੋ ਮੈਂ ਉਹਦੇ ਵਿੱਚ ਇਹਨਾਂ ਕੋਲੇ ਜਿਹੜੀ ਲੈਟਰ ਐ ਉਹਨੂੰ ਲੈ ਕੇ ਮੈਂ ਉਹ ਚੱਠੀ ਰੱਖਾਂਗੇ ਕਿ ਭਾਈ ਇਹਦੇ ਬਾਰੇ ਗੌਰ ਹੋਣੇ ਸਾਨੂੰ ਸੈਂਟਰ ਦੱਸੇ ਇਮੀਡੀਏਟਲੀ ਆਰਡਰ ਕਰੋ